ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਅੰਮ੍ਰਿਤਸਰ ਸ਼ਾਹੀ ਪੱਗ ਦੀ ਵੀਡੀਓ ਲੈ ਕੇ ਆਏ ਹਾਂ ਆਪਾਂ। ਸ਼ੇਪ ਚੈੱਕ ਕਰੋ ਅਤੇ ਆਪਾਂ ਤੁਹਾਨੂੰ ਇਹ ਬੰਨ੍ਹ ਕੇ ਦਿਖਾਉਣੇ ਆ, ਐਂਡ ਤੱਕ ਬਣੇ ਰਹਿਓ। ਅਤੇ ਅੱਜ ਸ਼ੁਰੂ ਕਰਦੇ ਹਾਂ। ਪਹਿਲਾ ਲੜ ਆਪਾਂ ਲਾਉਣੇ ਆ। ਆਪਣੇ ਕੋਲ ਇਹ ਪੱਗ ਸਾਢੇ ਸਾਢੇ ਸੱਤ ਮੀਟਰ ਦੀ ਪੱਗ ਆ ਅਤੇ ਆਪਾਂ ਹੁਣ ਪਹਿਲਾ ਲੜ ਲਗਾਉਣੇ ਆ। ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗੀ ਵੀਡੀਓ। ਐਂਡ ਤੱਕ ਬਣੇ ਰਹਿਓ ਅਤੇ ਜਿਹੜੇ ਨਵੇਂ ਹੋ ਚੈਨਲ ਨੂੰ SUBSCRIBE ਕਰ ਲਓ ਅਤੇ ਬੈਲ ਆਈਕਨ 'ਤੇ ਕਲਿੱਕ ਕਰ ਲਓ। ਆ ਦੇਖੋ, ਪਹਿਲਾ ਲੜ, ਪਹਿਲੇ ਲੜ ਦੇ ਵਿੱਚ ਆਪਾਂ ਦੋ ਲੜ ਵੀ ਬਣਾ ਸਕਦੇ ਹਾਂ ਅਤੇ ਸਿੰਗਲ ਲੜ ਵੀ ਲਾ ਸਕਦੇ ਹਾਂ। ਆਪਾਂ ਤੁਹਾਨੂੰ ਸਿੰਗਲ ਲਾ ਕੇ ਦਿਖਾ ਰਹੇ ਹਾਂਗੇ ਅਤੇ ਜਿਹੜਾ ਦੂਜਾ ਲੜ ਆਪਾਂ ਉਹਦੇ ਵਿੱਚ ਦੋ ਲੜ ਬਣਾਵਾਂਗੇ। ਦੇਖੋ ਜੀ, ਪਹਿਲਾ ਲੜ ਤਾਂ ਆਪਣਾ ਲੱਗ ਗਿਆ, ਦੂਸਰਾ ਲੜ ਆਪਾਂ ਹੁਣ ਲਗਾ ਰਹੇ ਹਾਂ। ਉੱਪਰੋਂ ਦੇਖੋ ਇਸ ਤਰ੍ਹਾਂ ਲੈ ਕੇ ਆਉਣਾ ਪਿੱਛੋਂ ਲੜ ਨੂੰ। ਦੇਖੋ ਜੀ, ਇਸ ਤਰ੍ਹਾਂ ਨੱਪਦੇ ਹੋਏ ਥੱਲੋਂ ਜਿਹੜੇ ਲੜ ਆ ਇਹਨਾਂ ਨੂੰ ਵੀ ਖਿੱਚ ਕੇ ਆਪਾਂ ਸਾਫ਼ ਕਰ ਲਾਂਗੇ। ਇਹਦੇ ਨਾਲ ਜਿਹੜਾ ਪਿੱਛੋਂ ਲੜ ਆ ਉਹ ਆਪਣਾ ਸਾਫ਼ ਹੋ ਜਾਊਗਾ। ਇੱਦਾਂ ਦੇ ਵੀਡੀਓ ਹੋਰ ਕੋਈ ਨਹੀਂ ਪਾਉਂਦਾ। ਜਲਦੀ ਤੋਂ ਜਲਦੀ ਚੈਨਲ ਨੂੰ SUBSCRIBE ਕਰ ਲਓ ਅਤੇ ਆਪਦੇ ਪੱਗ ਵਾਲੇ ਯਾਰਾਂ ਦੋਸਤਾਂ ਨੂੰ ਸ਼ੇਅਰ ਕਰ ਦਿਓ ਵੀਡੀਓ। ਆਹ ਦੇਖੋ ਦੇਖੋ ਹੁਣ ਆਪਾਂ ਇਸ ਨੂੰ ਅੰਦਰ ਨੂੰ ਮੋੜ ਲਾਂਗੇ ਅਤੇ ਇਸ ਤਰ੍ਹਾਂ ਲੜ ਨੂੰ ਲਾ ਲਾਂਗੇ। ਜੇ ਲੜ ਆਪਾਂ ਥ੍ਰੀ ਡੀ ਬਣਾਉਣੇ ਹੋਏ ਫਿਰ ਆਪਾਂ ਥੋੜ੍ਹੇ ਜਿਹੇ ਹੋਰ ਲੜ ਆ ਜਿਹੜੇ ਮੋਟੇ ਲਗਾਵਾਂਗੇ, ਅਤੇ ਪਰ ਆਪਾਂ ਇਹਦੇ ਵਿੱਚ ਥ੍ਰੀ ਡੀ ਨਹੀਂ ਬਣਾਉਂਦੇ ਹੈਗੇ, ਲੜ ਆਪਾਂ ਸਿੰਪਲ ਹੀ ਰੱਖਾਂਗੇ ਜਿਵੇਂ ਲੱਗਦੇ ਹੁੰਦੇ ਆ। ਆਹ ਦੇਖੋ, ਆਹ ਲੜ ਲੱਗ ਗਿਆ ਅਤੇ ਆਪਾਂ ਜਿਹੜਾ ਬਾਜ ਹੁੰਦਾ ਆਪਣੀ ਸਿਲਾਈ ਉਹਦੀ ਮਦਦ ਦੇ ਨਾਲ ਲੜਾਂ ਨੂੰ ਚੌੜੇ ਕਰ ਲਾਂਗੇ, ਥੋੜ੍ਹੇ ਥੋੜ੍ਹੇ ਮੋਟੇ ਕਰ ਲਾਂਗੇ। ਦੇਖੋ ਇਸ ਤਰ੍ਹਾਂ। ਲੋ ਜੀ, ਆਪਣਾ ਪਹਿਲਾ ਲੜ ਵੀ ਲੱਗ ਗਿਆ, ਦੂਜਾ ਵੀ ਲੱਗ ਗਿਆ ਅਤੇ ਹੁਣ ਤੀਸਰਾ ਲੜ ਲਗਾਉਣੇ ਆ। ਲੜ ਨੂੰ ਉਸੇ ਤਰ੍ਹਾਂ ਪਿੱਛੋਂ ਆਪਾਂ ਪਿੰਚ ਕਰਕੇ ਅਤੇ ਉੱਪਰ ਦੀ ਲੈ ਕੇ ਆਉਣਾ ਗਾ। ਆਹ ਦੇਖੋ, ਪਹਿਲਾਂ ਆਪਾਂ ਲੜਾਂ ਨੂੰ ਇਸ ਤਰ੍ਹਾਂ ਅੰਦਰਲੇ ਅਤੇ ਬਾਹਰਲੇ ਦੋਨੇ ਲੜਾਂ ਨੂੰ ਖੋਲ੍ਹ ਕੇ ਚੰਗੀ ਤਰ੍ਹਾਂ ਫਿਰ ਪਿੱਛੋਂ ਇਸ ਤਰ੍ਹਾਂ ਪਿੰਚ ਕਰਨਾ ਅਤੇ ਉੱਪਰੋਂ ਲੈ ਕੇ ਆਉਣਾ। ਜਿਹੜਾ ਆਪਾਂ ਪਹਿਲਾਂ ਲੜ ਲਾਇਆ ਨਾ ਉਹਦੇ ਉੱਪਰ ਦੀ ਲੈ ਕੇ ਆਉਣਾ, ਬਸ ਥੋੜ੍ਹਾ ਜਿਹਾ ਨੀਵਾਂ, ਉਂਗਲ ਕੁ ਨੀਵਾਂ ਰੱਖ ਕੇ। ਦੇਖੋ ਥੱਲੇ ਖਿੱਚਣੇ ਆ, ਥੱਲੜਾ ਲੜ ਅਤੇ ਉੱਪਰਲਾ ਲੜ। ਹੁਣ ਆਪਾਂ ਇਹਦੇ ਵਿੱਚ ਜਿਹੜੇ ਦੋ ਵੱਟ ਪਾਉਣੇ ਆ ਉਹ ਆਪਾਂ ਇੱਕੋ ਲੜ ਦੇ ਵਿੱਚ ਵੀ ਪਾ ਸਕਦੇ ਹੁੰਦੇ ਹਾਂ ਅਤੇ ਦੋਨੇ ਵੱਖ-ਵੱਖ ਲੜ ਵੀ ਪਾ ਸਕਦੇ ਹਾਂ। ਅਤੇ ਆਪਾਂ ਇਹ 'ਚੋਂ ਇੱਕ ਅੰਦਰਲੇ 'ਚੋਂ ਪਾਵਾਂਗੇ, ਇੱਕ ਬਾਹਰਲੇ 'ਚੋਂ। ਆਹ ਦੇਖੋ, ਜਿਹੜਾ ਆਪਾਂ ਬਾਹਰਲਾ ਲੜ ਆ ਉਹਦੇ ਨਾਲ ਵੱਟ ਐਸ ਲੋਟ ਪਾ ਲਈ ਅਤੇ ਹੁਣ ਅੰਦਰਲੇ 'ਚੋਂ ਆਪਾਂ ਐਸ ਲੋਟ ਮੋੜਨਾ ਲੜ ਅਤੇ ਆਹ ਦੇਖੋ ਉੱਪਰੋਂ ਥੱਲੜ ਤੋਂ ਵੀ ਮੋੜ ਕੇ ਇਸ ਤਰ੍ਹਾਂ ਚੱਕ ਲੈਣਾ। ਦੋਨੇ ਲੜ ਇਸ ਤਰ੍ਹਾਂ ਹੀ ਚੱਕਣੇ ਆ ਇਹ। ਅਤੇ ਆਹ ਦੇਖੋ ਐਵੇਂ ਫਿਰ ਆਪਾਂ ਇਕੱਠੇ ਕਰਕੇ ਅਤੇ ਰੱਖ ਦੇਣੇ ਆ। ਜੇ ਤੁਸੀਂ ਕੋਈ ਨਵੇਂ ਸਟਾਈਲ ਦੀ ਪੱਗ ਚਾਹੁੰਦੇ ਹੋ ਕਮੈਂਟ ਕਰ ਦਿਓ, ਆਪਾਂ ਉਸ ਤਰ੍ਹਾਂ ਦੀ ਵੀਡੀਓ ਵੀ ਬਣਾ ਕੇ ਪਾ ਦਾਂਗੇ। ਦੇਖੋ ਉੱਪਰਲਾ ਅਤੇ ਥੱਲੜੇ ਲੜ ਨੂੰ ਆਪਾਂ ਇਸ ਤਰ੍ਹਾਂ ਅਲੱਗ-ਅਲੱਗ ਕਰਕੇ ਫਿਰ ਬਾਜ ਦੀ ਮਦਦ ਦੇ ਨਾਲ ਉਹ ਕਰ ਲਾਂਗੇ, ਥੋੜ੍ਹੇ ਮੋੜ ਲਾਂਗੇ ਅੰਦਰ ਨੂੰ, ਮੋਟੇ ਕਰ ਲਾਂਗੇ। ਜ਼ਿਆਦਾ ਮੋਟੇ ਵੀ ਨਹੀਂ ਕਰਦੇ ਆਪਾਂ, ਲੜ ਸਿੰਪਲ ਰੱਖਦੇ ਹਾਂ।
ਦੇਖੋ, ਪਹਿਲਾਂ ਆਪਾਂ ਆਹ ਲੜ ਕਰ ਲਿਆ, ਫਿਰ ਉੱਪਰ ਦਾ ਲੜ ਕਰ ਲਿਆ। ਦੇਖੋ, ਸਾਰੇ ਆਪਾਂ ਇਕੁਅਲ ਡਿਸਟੈਂਸ 'ਤੇ ਹੀ ਰੱਖਣੇ ਆ, ਕੋਈ ਜ਼ਿਆਦਾ ਉੱਚਾ ਜਾਂ ਨੀਵਾਂ ਨਹੀਂ ਕਰਨਾ, ਕਿਸੇ ਦੇ ਵਿੱਚ ਫਾਸਲਾ ਜ਼ਿਆਦਾ ਨਹੀਂ ਕਰਨਾ ਜਾਂ ਥੋੜ੍ਹਾ ਨਹੀਂ ਕਰਨਾ, ਇਸ ਤਰ੍ਹਾਂ ਹੀ ਕਰਨੇ ਆ। ਜਿਵੇਂ ਜੇ ਆਪਾਂ ਰੱਖਣ ਲੱਗ ਗਏ ਉਵੇਂ ਹੀ ਰੱਖਣੇ ਸਾਰੇ ਲੜ ਇੱਕੋ ਜਿਹੇ ਡਿਫਰੈਂਸ 'ਤੇ। ਦੇਖੋ, ਆਪਦੇ ਦੋਸਤਾਂ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਚੰਗੀਆਂ ਚੀਜ਼ਾਂ ਸ਼ੇਅਰ ਕਰਨ ਨਾਲ ਵਧੀਆ ਚੰਗਾ ਫਲ ਹੀ ਮਿਲਦਾ ਗਾ। ਚੰਗੀਆਂ ਚੀਜ਼ਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਅਤੇ ਇਸ ਚੈਨਲ ਨੂੰ SUBSCRIBE ਕਰਕੇ ਰੱਖੋ ਜੇ ਪੱਗ ਸਿੱਖਣਾ ਚਾਹੁੰਦੇ ਹੋ ਤੁਸੀਂ ਜਲਦੀ ਤੋਂ ਜਲਦੀ। ਲਓ ਜੀ, ਲੜ ਲੱਗ ਗਿਆ ਇਹ ਆਪਣਾ ਤੀਸਰਾ। ਤੀਸਰੇ ਲੜ 'ਤੇ ਬਾਅਦ ਆਪਾਂ ਚਲੋ ਜਿਹੜੇ ਆਹ ਲੜ ਲਾਏ ਆ ਨਾ, ਇਹਨਾਂ 'ਤੇ ਹਲਕਾ ਹਲਕਾ ਜਿਹਾ ਬਾਜ ਫੇਰ ਲੈਂਦੇ ਹੈਗੇ। ਆਹ ਦੇਖੋ, ਆਪਾਂ ਬਾਜ ਚੱਕ ਲਿਆ, ਹਲਕਾ ਹਲਕਾ ਬਾਜ ਫੇਰ ਕੇ ਇੱਕ ਵਾਰੀ ਸਫਾਈ ਕਰ ਲੈਂਦੇ ਹਾਂ ਲੜਾਂ ਦੀ। ਉਹਨੇ ਤੁਸੀਂ ਚੈਨਲ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਅਤੇ ਇੱਕ ਚੰਗਾ ਜਿਹਾ ਕਮੈਂਟ ਕਰ ਦਿਓ ਬਸ। ਜਦੋਂ ਵੀ ਪੱਗ ਨੂੰ ਪਿਆਰ ਕਰਦੇ ਹੋ, ਚੰਗਾ ਜਿਹਾ ਸੋਹਣਾ ਜਿਹਾ ਕਮੈਂਟ ਕਰ ਦਿਓ, ਫਿਰ ਆਪਾਂ ਪਿੰਨ ਕਰਾਂਗੇ ਜਿਹੜਾ ਕਮੈਂਟ ਸੋਹਣਾ ਹੋਇਆ। ਦੇਖੋ, ਹੁਣ ਆਪਾਂ ਲਗਾਉਣੇ ਆ ਚੌਥਾ ਲੜ। ਐਂਡ 'ਤੇ ਸ਼ੇਪ ਚੈੱਕ ਕਰਿਓ ਤੁਸੀਂ ਪੱਗ ਦੀ, ਜਿਹੋ ਜਿਹੀ ਆਪਾਂ ਸ਼ੁਰੂਆਤ 'ਚ ਦਿਖਾਈ ਆ ਉਹ ਉਹੀ ਸ਼ੇਪ ਬਣੂ ਸੇਮ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਫਿਰ ਆਪਾਂ ਡੇਲੀ ਵੀਡੀਓਜ਼ ਪਾਇਆ ਕਰਾਂਗੇ। ਅਤੇ ਦੇਖੋ ਜੀ, ਹੁਣ ਆਪਣਾ ਚੌਥਾ ਲੜ ਲੱਗ ਰਿਹਾ। ਦੇਖੋ, ਲੜ ਨੂੰ ਇਸੇ ਤਰ੍ਹਾਂ ਅੰਦਰ ਨੂੰ ਮੋੜ ਲੈਣਾ ਅਤੇ ਫਿਰ ਜਿਹੜਾ ਥੱਲੜਲਾ ਲੜ ਉਹਨੂੰ ਵੀ ਇੱਕ ਵਾਰੀ ਮੋੜ ਕੇ ਦੂਸਰੀ ਵਾਰੀ ਵਿਚਾਲੋਂ ਚੱਕਣਾ। ਆਹ ਦੇਖੋ, ਇਸ ਤਰ੍ਹਾਂ ਇਹਨੂੰ ਵੀ ਅੰਦਰ ਨੂੰ ਮੋੜਨਾ ਅਤੇ ਐਵੇਂ ਰੱਖ ਕੇ ਵਟ ਪੈ ਜਾਣਗੇ ਆਪਣੇ, ਦੋ ਵਟ ਪੈਣਗੇ, ਮਤਲਬ ਵੀ ਪੇਚ, ਦੋ ਪੇਚ ਪੈਣਗੇ। ਦੇਖੋ, ਰੱਖਿਆ ਗਾ ਲੜ। ਹੁਣ ਬਾਜ ਦੀ ਮਦਦ ਦੇ ਨਾਲ ਆਪਾਂ ਲੜ ਨੂੰ ਚੌੜੇ ਕਰ ਲਾਂਗੇ, ਮੋਟੇ ਕਰ ਲਾਂਗੇ ਥੋੜ੍ਹੇ ਜਿਹੇ। ਦੇਖੋ, ਜੋ ਬਾਜ ਫੇਰਦੇ ਉਦੋਂ ਲੜ ਆਪਣੇ ਜੇ ਉੱਚੇ ਨੀਵੇਂ ਜਾਂਦੇ ਕੋਈ ਚੱਕਰ ਨਹੀਂ ਹੈਗਾ, ਕਿਉਂਕਿ ਆਪਾਂ ਬਾਅਦ 'ਚੋਂ ਹਲਕੇ ਚੱਕ ਕੇ ਸੈੱਟ ਕਰ ਲ ਸਕਦੇ ਹਾਂ ਲੜਾਂ ਨੂੰ ਤਾਂ। ਆਹ ਦੇਖੋ, ਜਿਵੇਂ ਹੁਣ ਆਪਣੇ ਆਹ ਲੜ 'ਚ ਥੋੜ੍ਹਾ ਜਿਹਾ ਡਿਫਰੈਂਸ ਵੱਧ ਗਿਆ ਨਾ, ਅਤੇ ਆਪਾਂ ਇੱਕ ਵਾਰ ਬਾਜ ਫੇਰ ਕੇ ਲੜ ਪੂਰੇ ਸਾਫ਼ ਕਰ ਲੈਣੇ ਆ, ਫਿਰ ਚੱਕ ਕੇ ਦੁਬਾਰੇ ਧਰ ਲਾਂਗੇ। ਦਿਖਾਉਣਾ ਤੁਹਾਨੂੰ ਮੈਂ। ਆਹ ਦੇਖੋ, ਚੱਕੇ ਲੜ ਇੱਥੋਂ ਥੋੜ੍ਹੇ ਨੀਵੇਂ ਕਰਕੇ ਜਿੱਥੇ ਰੱਖਣੇ ਆ ਉੱਥੇ ਰੱਖ ਲਏ। ਇਸ ਤੋਂ ਬਾਅਦ ਵੀ ਦੁਬਾਰੇ ਬਾਜ ਫੇਰਨਾ ਫੇਰ ਸਕਦੇ ਹਾਂ ਜੇ ਉਸੇ ਤਰ੍ਹਾਂ ਗਾ, ਫਿਰ ਆਪਾਂ ਨੂੰ ਲੋੜ ਨਹੀਂ ਹੈਗੀ। ਆਹ ਦੇਖੋ, ਬਸ ਲੜਾਂ ਦੀ ਸਫਾਈ ਨਾਲ ਨਾਲ ਹੀ ਕਰਦੇ ਜਾਣਾ ਗਾ। ਇਹਦੇ ਨਾਲ ਲੜਾਂ ਦੇ ਵਿੱਚ ਜਿਹੜਾ ਡਿਫਰੈਂਸ ਸੇਮ ਰਹਿੰਦਾ ਹੈਗਾ ਅਤੇ ਲੜ ਵੀ ਸਾਫ਼ ਸੋਹਣੇ ਲੱਗਦੇ ਆ ਲੱਗੇ ਹੋਏ। ਪੰਜ ਲੜ ਹੋ ਗਏ, ਚਾਰ ਲੜ ਹੋ ਗਏ, ਪੰਜਵਾਂ ਲੜ ਲੱਗੂ ਹੁਣ ਆਪਣਾ। ਦੇਖੋ, ਲੜ ਪੱਲੇ ਖੋਲ੍ਹ ਲਏ। ਦੇਖੋ, ਉੱਪਰੋਂ ਵੀ ਆਪਾਂ ਨਾਲ ਦੀ ਨਾਲ ਹੀ ਨਾਪਦੇ ਜਾਣਾ ਗਾ। ਲਓ ਜੀ, ਹੁਣ ਪੰਜਵਾਂ ਲੜ ਲਗਾਉਣੇ ਆ। ਪੰਜਵੇਂ ਲੜ ਦੇ ਵਿੱਚ ਆਪਾਂ ਉੱਪਰਲੇ ਪੱਲੇ ਦੇ ਵਿੱਚ ਅਤੇ ਥੱਲੜਲੇ ਪੱਲੇ ਦੇ ਵਿੱਚ ਵਲ ਪਾਉਣੇ ਹੈਗੇ। ਆਹ ਦੇਖੋ, ਉੱਪਰਲੇ ਪੱਲੇ ਨੂੰ ਆਪਾਂ ਮੋੜ ਲਾਂਗੇ ਪਹਿਲਾਂ ਤਾਂ।
ਉਹ ਥੋੜ੍ਹੇ ਕਈ ਵਾਰ ਨਾ ਆਪਣੇ ਲੜ ਜਿਹੜਾ ਹੁੰਦਾ ਥੱਲੜਲਾ ਉਹ ਨਾਲ ਉੱਠਣ ਲੱਗ ਜਾਂਦਾ, ਜਿਵੇਂ ਹੁਣ ਆ ਜਾਈ ਜਾਂਦਾ ਨਾ, ਫਿਰ ਇਸ ਵੇਲੇ ਥੋੜ੍ਹੀ ਪ੍ਰੋਬਲਮ ਆਉਂਦੀ ਆ ਆਪਾਂ ਨੂੰ। ਦੇਖੋ ਜਿਵੇਂ ਹੁਣ ਆਪਣਾ ਆਹ ਲੱਗ ਗਿਆ, ਹੁਣ ਜਦੋਂ ਥੱਲੜਲਾ ਮੋੜਾਂਗੇ ਉਹ ਲੜ ਜ਼ਿਆਦਾ ਬਾਹਰ ਨਿਕਲਦਾ ਹੁੰਦਾ ਗਾ, ਜਾਂ ਆਪਣਾ ਵਲ ਜਿਹੜਾ ਸਹੀ ਪਹੁੰਚਦਾ ਨਹੀਂ ਹੈਗਾ ਧੁਰ ਤੱਕ। ਆਹ ਦੇਖੋ ਐਂ ਪ੍ਰੋਬਲਮ ਆਉਂਦੀ ਰਹਿੰਦੀ ਹੈ ਕਈ ਵਾਰੀ। ਦੇਖੋ ਲੜ ਆਪਣਾ ਹੁਣ ਸਹੀ ਲੱਗ ਗਿਆ ਅਤੇ ਆਪਾਂ ਇਹਨੂੰ ਬਾਜ ਦੀ ਮਦਦ ਦੇ ਨਾਲ ਸੈੱਟ ਕਰ ਲਵਾਂਗੇ। ਲੜ ਪੱਗ ਥੋੜ੍ਹੇ ਉੱਤੇ ਵਗ ਵੀਡੀਓ 'ਚ ਨਹੀਂ ਆਏ ਹੈਗੀ ਲੜ, ਅਤੇ ਚਲੋ ਕੋਈ ਗੱਲ ਨਹੀਂ, ਤੁਸੀਂ ਦੇਖ ਲਓ ਆਪਾਂ ਜਿਹੜਾ ਥੱਲੇ ਲੜ ਕਰੇ ਸੀ ਨਾ ਉਸ ਤਰ੍ਹਾਂ ਹੀ ਸਾਫ਼ ਕਰਾਂਗੇ। ਆਹ ਦੇਖੋ ਜਿਵੇਂ ਹੁਣ ਆ ਰਹੀ ਹੈ ਨਾ ਸਹੀ ਲੜ ਵਿੱਚ, ਦੇਖੋ ਲੜ ਆਪਾਂ ਇਸ ਤਰ੍ਹਾਂ ਹੀ ਸਾਫ਼ ਕਰਨੇ ਹੈਗੇ। ਦੇਖੋ ਵੀਡੀਓ ਦੇ ਵਿੱਚ ਕੋਈ ਜ਼ਿਆਦਾ ਉਹ ਨਹੀਂ ਕਰਿਆ ਹੈਗਾ, ਜਿਵੇਂ ਆਪਣੇ ਲੜ ਰੱਖ ਰਿਹਾ ਉਵੇਂ ਤੁਹਾਨੂੰ ਦਿਖਾ ਰਹੇ ਹਾਂਗੇ। ਜਿੱਥੇ ਲੜ ਆਪਣਾ ਥੋੜ੍ਹਾ ਗਲਤ ਹੁੰਦਾ ਹੁੰਦਾ ਗਾ ਜਾਂ ਪ੍ਰੋਬਲਮ ਆਉਂਦੀ ਆਪਾਂ ਉਹ ਵੀ ਚੀਜ਼ ਵਿੱਚ ਹੀ ਦਿਖਾ ਰਹੇ ਹਾਂ ਸਾਰੀ। ਦੇਖੋ ਲੜ ਆਪਣੇ ਲੱਗ ਗਏ, ਡਿਫਰੈਂਸ ਸਾਰਿਆਂ 'ਚ ਸੇਮ ਰੱਖਿਆ ਹੈਗਾ। ਅਖੀਰਲਾ ਲੜ ਹੁੰਦਾ ਜਿਹੜਾ ਆਪਣਾ ਲਾਸਟ ਵਾਲਾ ਜਮੀ ਇੱਧਰ ਪੇਚ ਵਾਲਾ, ਉਹ ਵੀ ਆਪਾਂ ਜੇ ਦੋ ਲੜ ਪਾਉਣੇ ਹੋਣ, ਮਤਲਬ ਦੋ ਵਲ ਪਾਉਣੇ ਹੋਣ, ਉਹ 'ਚ ਵੀ ਪੇਚ ਪਾ ਸਕਦੇ ਹਾਂ, ਨਹੀਂ ਸਿੰਪਲ ਲਗਾ ਦਾਂਗੇ, ਬਹੁਤ ਚੰਗਾ ਵੀ ਰਹੂਗਾ, ਸ਼ੇਪ ਸਹੀ ਲੱਗੂਗੀ ਦੋ ਪੇਚ ਪਾਉਣ ਨਾਲੋਂ। ਅਤੇ ਆਪਾਂ ਤੁਹਾਨੂੰ ਚਲੋ ਇਹਦੇ ਵਿੱਚ ਆਪਾਂ ਸਿੰਪਲ ਹੀ ਦਿਖਾਵਾਂਗੇ, ਇੱਕ ਪੇਚ ਇੱਕ ਹੀ ਪਾਵਾਂਗੇ ਪੇਚ ਉਹ 'ਚ ਸਿੰਪਲ ਜਿਵੇਂ ਆਪਾਂ ਲਗਾਉਣੇ ਹੁੰਦੇ ਹਾਂ। ਦੇਖੋ ਥੋੜ੍ਹਾ ਜਿਹਾ ਉੱਪਰ ਵੀਡੀਓ 'ਚ ਨਹੀਂ ਆ ਰਿਹਾ, ਅਤੇ ਚਲੋ ਕੋਈ ਨਹੀਂ, ਆਪਾਂ ਸ਼ੇਪ ਤੁਹਾਨੂੰ ਬਾਅਦ 'ਚ ਦਿਖਾਵਾਂਗੇ, ਤੁਸੀਂ ਚੈੱਕ ਕਰਿਓ। ਲਓ ਜੀ ਦੇਖੋ ਪੇਚ ਪੈ ਗਿਆ ਸਾਰੇ, ਆਪਾਂ ਸਫਾਈ ਕਰ ਲਈ ਨਾਲ ਨਾਲ। ਹੁਣ ਆਪਾਂ ਲਗਾਵਾਂਗੇ ਇਹ ਤੋਂ ਬਾਅਦ ਐਂਡਰਲਾ ਲੜ ਲੱਗੂ ਆਪਣੇ ਇੱਧਰਲੀ ਸਾਈਡ 'ਤੇ, ਤਾਂ ਇੱਕ ਲੜ ਹੋਰ ਆ ਸਕਦਾ ਮੈਨੂੰ ਲੱਗਦਾ ਹਜੇ। ਚਲੋ ਚੈੱਕ ਕਰਦੇ ਹਾਂ ਆਪਾਂ, ਦੇਖਦੇ ਹਾਂ, ਐਂਡ ਤੱਕ ਬਣੇ ਰਹੋ। ਬਸ ਹੁਣ ਤਾਂ ਥੋੜ੍ਹੀ ਵੀਡੀਓ ਹੀ ਰਹਿ ਗਈ ਹੈ ਦੋ ਕੁ ਮਿੰਟਾਂ ਦੀ, ਅਤੇ ਐਂਡ ਤੱਕ ਬਣੇ ਰਹੋ। ਚੈਨਲ ਨੂੰ SUBSCRIBE ਜ਼ਰੂਰ ਕਰ ਲਓ ਜੇ ਨਹੀਂ ਕਰਿਆ ਹਜੇ ਤੱਕ। ਲਓ ਜੀ ਹੁਣ ਆਪਣਾ ਲੜ ਲੱਗ ਰਿਹਾ, ਦੇਖਦੇ ਹਾਂ, ਮੈਨੂੰ ਲੱਗਦਾ ਇਹ ਲੜ ਆਪਣਾ ਰਹੇਗਾ ਐਂਡਰਲਾ। ਹਾਂਜੀ ਇਹ ਲੜ ਆਪਣਾ ਐਂਡਰਲਾ ਲੜ ਲੱਗੂ ਇੱਧਰਲੀ ਸਾਈਡ 'ਤੇ। ਇਸ ਤੋਂ ਬਾਅਦ ਆਪਾਂ ਲਾਵਾਂਗੇ ਕਲੰਗੀ ਲੜ, ਉਹ ਵੀ ਦੇਖ ਕੇ ਜਾਇਓ ਜੇ ਪ੍ਰੋਬਲਮ ਆਉਂਦੀ ਹੈ ਤੁਹਾਨੂੰ ਕਲੰਗੀ ਲੜ ਲਗਾਉਣ ਦੇ ਵਿੱਚ। ਦੇਖੋ ਇਸ ਨੂੰ ਇਸ ਤਰ੍ਹਾਂ ਮੋੜ ਲਿਆ, ਦੁਬਾਰੇ ਥੱਲੇ ਕਰਕੇ ਮੋੜ ਲੈਣਾ, ਨਹੀਂ ਆਪਾਂ ਲੜ ਨੂੰ ਨਾ ਸਾਰੇ ਨੂੰ ਥੱਲੇ ਕਰਕੇ ਇੱਕ ਵਾਰੀ ਸਿਰਫ ਹਲਕਾ ਜਿਹਾ ਮੋੜ ਲੈਣਾ ਇਸ ਤਰ੍ਹਾਂ, ਅਤੇ ਲੜ ਨੂੰ ਰੱਖ ਲੈਣਾ ਉੱਤੋਂ ਨੱਪ ਕੇ। ਫਿਰ ਜਿਹੜਾ ਬਾਜ ਹੁੰਦਾ ਆਪਾਂ ਉਹਦੀ ਮਦਦ ਦੇ ਨਾਲ ਜਿਹੜੇ ਇਹਨੂੰ ਲੜ ਨੂੰ ਮੋਟਾ ਕਰ ਲਾਂਗੇ। ਅਤੇ ਤੁਸੀਂ ਦੇਖੋ ਖੜ੍ਹ ਜਾਓ, ਆਹ ਦੇਖੋ ਹੁਣ ਆਪਾਂ ਲੜ ਨੂੰ ਹਲਕਾ ਜਿਹਾ ਚੱਕਿਆ ਨਾ ਇੱਥੇ, ਬਸ ਇਹਨੂੰ ਇਸ ਤਰ੍ਹਾਂ ਵਲ ਪਾ ਕੇ ਫਿਰ ਚੱਕ ਕੇ ਨਾ ਆਪਦੀ ਸਹੀ ਥਾਂ 'ਤੇ ਰੱਖ ਲਾਂਗੇ, ਜਿਵੇਂ ਆਪਾਂ ਪਹਿਲਾਂ ਕਰਿਆ ਸੀ ਡਿਫਰੈਂਸ ਸਹੀ ਕਰਕੇ ਉਵੇਂ ਰੱਖ ਲਾਂਗੇ। ਦੇਖੋ ਆਪਾਂ ਇੱਕ ਵਾਰੀ ਹਲਕਾ ਜਿਹਾ ਬਾਜ ਫੇਰਿਆ ਅਤੇ ਡਿਫਰੈਂਸ ਸਹੀ ਕਰਕੇ ਦੁਬਾਰੇ ਬਾਜ ਫੇਰ ਲਾਂਗੇ, ਉੱਤੋਂ ਨਾਲ ਨਾਲ ਨੱਪੀ ਜਾਣਾ ਗਾ। ਇੱਥੋਂ ਜਿਹੜੇ ਆਪਣੇ ਲੜ ਸੈਂਟਰ 'ਚ ਥੋੜ੍ਹੇ ਥੋੜ੍ਹੇ ਉੱਚੇ ਨੀਵੇਂ ਹੋਣਗੇ, ਉਹ ਆਪਾਂ ਬਾਜ ਦੀ ਮਦਦ ਦੇ ਨਾਲ ਸਹੀ ਕਰ ਲਾਂਗੇ।
ਦੇਖੋ ਜੀ, ਆਪਣੇ ਇੱਧਰਲੇ ਸਾਰੇ ਲੜ ਲੱਗ ਗਏ, ਲੜ ਵੀ ਪੂਰਾ ਆ ਗਿਆ ਆਪਣਾ। ਕਈ ਵਾਰੀ ਲੜ ਘੱਟ ਜਾਂਦਾ ਹੁੰਦਾ ਕਿਉਂਕਿ ਸਾਢੇ ਸੱਤ ਮੀਟਰ ਦੀ ਨਵੀਂ ਪੱਗ ਆ ਮੇਰੀ, ਪਹਿਲੀ ਵਾਰੀ ਬੰਨੀ ਆ, ਅਤੇ ਅੱਗੇ ਮੈਂ ਸਵਾ ਸੱਤ ਮੀਟਰ ਦੀ ਪੱਗ ਬੰਨ੍ਹਦਾ। ਲਓ ਜੀ, ਅਖੀਰਲਾ ਲੜ ਲੱਗ ਰਿਹਾ ਆਪਣਾ। ਅਤੇ ਆਪਾਂ ਵੀਡੀਓ ਦੀ ਜ਼ੂਮਿੰਗ ਥੋੜ੍ਹੀ ਘਟਾਉਣੇ ਆ ਜੀ। ਲਓ ਦੇਖੋ, ਆਪਾਂ ਜ਼ੂਮਿੰਗ ਘਟਾ ਲਈ, ਪੇਚ ਸਹੀ ਦਿਖਣ ਲੱਗ ਜੂ ਆਪਣਾ। ਦੇਖੋ, ਲੜ ਨੂੰ ਨਾ ਪਹਿਲਾਂ ਆਪਾਂ ਇੱਕ ਵਾਰ ਐਂ ਧਰਿਆ ਸੀ ਅਤੇ ਆਪਾਂ ਮੋੜ ਲਿਆ ਲੜ, ਕਲੰਗੀ ਲੜ ਲਗਾਉਣੇ ਆ ਚਲੋ। ਅਤੇ ਲੜ ਨੂੰ ਆ ਦੇਖੋ ਇਸ ਤਰ੍ਹਾਂ ਰੱਖ ਕੇ ਨਾ, ਹੁਣ ਜਿਵੇਂ ਜਿਹੜੀ ਸਿਉਣ ਆ ਨਾ, ਜਿਵੇਂ ਆ ਉੱਪੜ ਖਾਬੜ ਜਿਹੀ ਅੱਗੇ ਆ ਜਾਂਦੀ ਆ ਲੜ ਦੇ, ਇਹਨੂੰ ਤੁਹਾਨੂੰ ਦੱਸਦੇ ਕਿਵੇਂ ਸਹੀ ਕਰਨਾ। ਇਹਨੂੰ ਆਪਾਂ ਜਾਂ ਤਾਂ ਜਿਵੇਂ ਆਪਣੇ ਕੋਲ ਸੂਈ ਹੁੰਦੀ ਆ ਜਾਂ ਪੱਗ ਪਿੰਨ ਹੁੰਦਾ ਉਹ ਫੇਰ ਕੇ, ਜਾਂ ਜਿਵੇਂ ਹੁਣ ਬਾਜ ਆ, ਬਾਜ ਦੀ ਮਦਦ ਦੇ ਨਾਲ ਇਸ ਤਰ੍ਹਾਂ ਅੰਦਰ ਨੂੰ ਕਰ ਦੇਣਾ ਗਾ। ਦੇਖਿਓ ਹੁਣ ਤੁਸੀਂ ਐਂਡ ਤੱਕ, ਦੇਖੋ ਹੋ ਗਏ ਨਾ। ਬਸ ਇਸ ਤਰ੍ਹਾਂ ਹੀ ਕਰਨਾ ਹੁੰਦਾ ਗਾ। ਬਾਕੀ ਹੋਰ ਵੀ ਆਪਾਂ ਟ੍ਰਿਕਸ ਲਿਆਉਣੇ ਰਹਿੰਦੇ ਹਾਂ ਕਿ ਪੱਗ ਨੂੰ ਸਹੀ ਸੁੰਦਰ ਬਣਾਉਣ ਦੀਆਂ। ਅਤੇ SUBSCRIBE ਕਰਕੇ ਰੱਖੋ ਚੈਨਲ ਨੂੰ, ਐਂਡ ਤੱਕ ਬਣੇ ਰਹੇ ਆ ਜਿਹੜੇ, ਸਾਰਿਆਂ ਦਾ ਧੰਨਵਾਦ ਕਰਾਂ ਕਰਦੇ ਹਾਂ ਆਪਾਂ। ਅਤੇ ਪੱਗ ਦੀ ਸ਼ੇਪ ਚੈੱਕ ਕਰੋ ਹੁਣ ਤੁਸੀਂ ਕਿੰਨੀ ਸੋਹਣੀ ਬਣ ਗਈ ਆ। ਅਤੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਅਤੇ ਜਿਹੜੇ ਨਵੇਂ ਦੇਖ ਰਹੇ ਸੀ ਸਾਰੇ SUBSCRIBE ਕਰਕੇ ਜ਼ਰੂਰ ਜਾਇਓ ਚੈਨਲ ਨੂੰ। ਅਤੇ ਆਪਾਂ ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਠੀਕ।